ਸੋ ਜਿਵੇਂ ਪਹਿਲਾਂ ਮੰਜੇ ਜੋੜ ਕੇ ਸਪੀਕਰ ਲਾਉਂਦੇ ਹੁੰਦੇ ਸੀ, ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿ ਪੁਰਾਣੇ ਪੰਜਾਬ ਦੀ ਝਲਕ ਜਿਹੜੀ ਆ ਉਹ ਇੱਥੇ ਬਠਿੰਡਾ ਦੇ ਪਿੰਡ ਜੈਪਾਲਗੜ੍ਹ ਦੇ ਵਿੱਚ ਵਿਰਾਸਤੀ ਮੇਲੇ ਦੇ ਵਿੱਚ ਦਿਖਾਈ ਦੇ ਰਹੀ ਹੈ। ਸੋ ਇੱਧਰ ਪੰਜਾਲੀਆਂ ਪਈਆਂ ਨੇ, ਹਲ ਵਗੈਰਾ ਪਏ ਨੇ। ਜਿਹੜਾ ਆਪਾਂ ਪੁਰਾਣਾ ਵਿਰਸਾ ਕਹਿ ਸਕਦੇ ਕਿ ਅੱਜ ਦੇ ਜਿਹੜੀ ਨੌਜਵਾਨ ਪੀੜ੍ਹੀ ਆ ਉਹਦੇ ਹੱਥੋਂ ਖੁੰਝ ਚੁੱਕਿਆ। ਸੋ ਜੇਕਰ ਕਹਿੰਦੇ ਵੀ ਦੇਖਣਾ ਹੋਵੇ ਤਾਂ ਇੱਕ ਵਾਰੀ ਜਿਹੜਾ ਪਿੰਡ ਜੈਪਾਲਗੜ੍ਹ ਦੇ ਵਿਰਾਸਤੀ ਮੇਲੇ ਦੇ ਵਿੱਚ ਆ ਕੇ ਝਲਕ ਜਿਹੜੀ ਆ ਉਹ ਸਾਫ਼ ਦਿਖਾਈ ਦੇ ਸਕਦੀ ਹੈ। ਉਧਰ ਤੁਸੀਂ ਉੱਪਰ ਦੇਖੋ, ਚੀਨਾ ਜੱਟ ਦਾ ਬਨੇਰੇ ਤੇ। ਠੀਕ ਹੈ, ਵੱਖੋ ਵੱਖ ਦੋਸਤੋ, ਤੁਸੀਂ ਤਾਂ ਦੇਖੋ ਕਿ ਕਿਸ ਤਰ੍ਹਾਂ ਜਿਹੜੇ ਅ, ਪੁਰਾਣੇ ਟਾਈਮਾਂ ਦੇ ਵਿੱਚ ਪੱਖੀਆਂ ਵਗੈਰਾ ਹੁੰਦੀਆਂ ਸੀ ਤੇ ਕਿਉਂਕਿ ਪੂਰੀ ਇੱਕ ਵਿਰਾਸਤ ਜਿਹੜੀ ਉਹ ਸਾਂਭੀ ਹੋਈ ਹੈ। ਇੱਧਰ ਆਪਾਂ ਕਹਿ ਸਕਦੇ ਹਾਂ ਕਿ ਖੁੱਡਾ ਜਿਹੜਾ ਉਹ ਕਬੂਤਰਾਂ ਦਾ ਬਹੁਤ ਹੀ ਸੋਹਣਾ ਸ਼ਾਨਦਾਰ ਤਿਆਰ ਕੀਤਾ ਹੋਇਆ ਹੈ। ਸੋ ਜਿਵੇਂ ਪਹਿਲਾਂ ਮੰਜੇ ਜੋੜ ਕੇ ਸਪੀਕਰ ਲਾਉਂਦੇ ਹੁੰਦੇ ਸੀ, ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿ ਪੁਰਾਣੇ ਪੰਜਾਬ ਦੀ ਝਲਕ ਜਿਹੜੀ ਆ ਉਹ ਇੱਥੇ ਬਠਿੰਡਾ ਦੇ ਪਿੰਡ ਜੈਪਾਲਗੜ੍ਹ ਦੇ ਵਿੱਚ ਵਿਰਾਸਤੀ ਮੇਲੇ ਦੇ ਵਿੱਚ ਦਿਖਾਈ ਦੇ ਰਹੀ ਹੈ। ਸੋ ਇੱਧਰ ਪੰਜਾਲੀਆਂ ਪਈਆਂ ਨੇ, ਹਲ ਵਗੈਰਾ ਪਏ ਨੇ। ਜਿਹੜਾ ਆਪਾਂ ਪੁਰਾਣਾ ਵਿਰਸਾ ਕਹਿ ਸਕਦੇ ਕਿ ਅੱਜ ਦੇ ਜਿਹੜੀ ਨੌਜਵਾਨ ਪੀੜ੍ਹੀ ਆ ਉਹਦੇ ਹੱਥੋਂ ਖੁੰਝ ਚੁੱਕਿਆ। ਸੋ ਜੇਕਰ ਕਹਿੰਦੇ ਵੀ ਦੇਖਣਾ ਹੋਵੇ ਤਾਂ ਇੱਕ ਵਾਰੀ ਜਿਹੜਾ ਪਿੰਡ ਜੈਪਾਲਗੜ੍ਹ ਦੇ ਵਿਰਾਸਤੀ ਮੇਲੇ ਦੇ ਵਿੱਚ ਆ ਕੇ ਝਲਕ ਜਿਹੜੀ ਆ ਉਹ ਸਾਫ਼ ਦਿਖਾਈ ਦੇ ਸਕਦੀ ਹੈ। ਉਧਰ ਤੁਸੀਂ ਉੱਪਰ ਦੇਖੋ, ਚੀਨਾ ਜੱਟ ਦਾ ਬਨੇਰੇ ਤੇ। ਠੀਕ ਹੈ, ਵੱਖੋ ਵੱਖ ਦੋਸਤੋ, ਤੁਸੀਂ ਤਾਂ ਦੇਖੋ ਕਿ ਕਿਸ ਤਰ੍ਹਾਂ ਜਿਹੜੇ ਅ, ਪੁਰਾਣੇ ਟਾਈਮਾਂ ਦੇ ਵਿੱਚ ਪੱਖੀਆਂ ਵਗੈਰਾ ਹੁੰਦੀਆਂ ਸੀ ਤੇ ਕਿਉਂਕਿ ਪੂਰੀ ਇੱਕ ਵਿਰਾਸਤ ਜਿਹੜੀ ਉਹ ਸਾਂਭੀ ਹੋਈ ਹੈ। ਇੱਧਰ ਆਪਾਂ ਕਹਿ ਸਕਦੇ ਹਾਂ ਕਿ ਖੁੱਡਾ ਜਿਹੜਾ ਉਹ ਕਬੂਤਰਾਂ ਦਾ ਬਹੁਤ ਹੀ ਸੋਹਣਾ ਸ਼ਾਨਦਾਰ ਤਿਆਰ ਕੀਤਾ ਹੋਇਆ ਹੈ।